ਮੈਨੂੰ ਲੱਗਦਾ ਵੀ ਜਿਹੜਾ ਕੱਲ੍ਹ ਵਾਕਿਆ ਹੋਇਆ, ਜਿਹੜੀ ਵੀਡੀਓ ਸਾਹਮਣੇ ਆਈ ਹੈ, ਬੰਦਾ ਮੰਨ ਰਿਹਾ।
ਹੂੰ
ਪਹਿਲਾਂ ਤਾਂ 2-3 ਘੰਟੇ ਉਹਦੇ ਨਾਲ ਵਿਚਾਰਾਂ ਕੀਤੀਆਂ, ਸਾਰਾ ਕੁਝ ਪੁੱਛਣ ਦਾ ਯਤਨ ਕੀਤਾ, ਥੋੜ੍ਹਾ ਬਹੁਤਾ ਦੱਸ ਰਿਹਾ ਉਹ ਵੀ ਮੈਨੂੰ ਸੁੱਖੀ ਨੇ ਭੇਜਿਆ ਜੀ, ਮੈਨੂੰ ਆਹ ਕਰਨ ਨੂੰ ਕਿਹਾ ਸੀ, ਮੈਨੂੰ ਉਹ ਕਰਨ ਨੂੰ ਕਿਹਾ ਸੀ।
ਹੂੰ ਹੂੰ
ਮੰਗੂ ਮੱਠ ਨੇ ਜਿਹੜਾ ਰਮਨਦੀਪ ਸਿੰਘ ਨੇ ਉਹਦਾ ਕਤਲ ਕਰ ਦਿੱਤਾ। ਤੁਹਾਡੀ ਬਾਣੀ ਨੀਵੀਂ ਹੈ ਜੀ, ਸਾਡੀ ਬਾਣੀ ਉੱਚੀ ਹੈ ਜੀ। ਮੈਨੂੰ ਤਾਂ 10 ਦਿਨ ਹੋਇਆ।
ਇਹ ਇਹਨਾਂ ਨੂੰ ਬਦਮਾਸ਼ ਕਹਿੰਦੇ ਨੇ। ਮੈਂ ਉਹਨਾਂ ਨੂੰ ਸਵਾਲ ਪੁੱਛਦਾ ਕਿ ਜਿਹੜੇ ਗੁਰੂ ਘਰਾਂ ਜਾ ਕੇ ਬੇਅਦਬੀਆਂ ਕਰ ਰਹੇ ਨੇ, ਉਹ ਤੁਹਾਨੂੰ ਸੱਚੇ ਸੁੱਚੇ ਲੱਗਦੇ ਨੇ?
ਬਿਲਕੁਲ।
ਹੈਂ, ਗੁਰੂ ਘਰ ਆ ਕੇ ਬੇਅਦਬੀ ਕਰਕੇ ਪਾਗਲ ਦਾ ਬਣ ਕੇ ਢੋਂਗ ਕਰ ਲੈਂਦੇ ਨੇ।
ਹੁਣ ਕਹਿੰਦੇ ਬੇਅਦਬੀ ਹੋਈ ਤਾਂ ਨਹੀਂ ਨਾ, ਹੋਈ ਤਾਂ ਨਹੀਂ। ਇਹਨਾਂ ਦਾ ਮਤਲਬ ਇਹ ਇੰਤਜ਼ਾਰ ਕਰਦੇ ਨੇ ਫਿਰ।
ਵੀ ਬੇਅਦਬੀ ਕਰਨ ਤੱਕ ਇੰਤਜ਼ਾਰ ਕਰ ਰਹੇ ਹੋ ਤੁਸੀਂ, ਬੇਅਦਬੀ ਹੋਵੇ ਤਾਂ ਕੁਛ ਕਰੀਏ। ਕਈਆਂ ਦੇ ਵਿਚਾਰ ਇਹ ਆ ਰਹੇ ਨੇ ਵੀ ਕਹਿੰਦੇ ਨੇ ਵੀ ਉਹਨੇ ਬਿਆਨ ਦੇ ਦਿੱਤਾ ਸੀ ਵੀ ਉਹਨੂੰ ਨਹੀਂ ਮਾਰਨਾ ਚਾਹੀਦਾ ਸੀ, ਵੀ ਜਦੋਂ ਸੁੱਖੀ ਸੁੱਖੀ ਕਹਿ ਰਿਹਾ ਉਹਨੂੰ ਫੜ ਕੇ ਮਾਰਨਾ ਚਾਹੀਦਾ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਨਾ, ਕਈ ਨਿਊਜ਼ ਚੈਨਲ ਦੇ ਉੱਤੇ ਹਿਪਨੋਟਾਈਜ਼ ਦੇ ਪ੍ਰੋਗਰਾਮ ਜਿਹੜੇ ਦਿਖਾਏ ਜਾ ਰਹੇ ਨੇ, ਵੀ ਬੰਦਿਆਂ ਨੂੰ ਵੱਸ ਵਿੱਚ ਕਰਕੇ ਅਤੇ ਕੁਛ ਵੀ ਕਰਵਾ ਲੈ, ਬੰਦੇ ਦਾ ਨਾਮ ਹੀ ਭੁਲਾ ਦਿੰਦੇ ਨੇ ਨਾ।
ਬਿਲਕੁਲ ਬਿਲਕੁਲ, ਇਹ ਹਿਪਨੋਟਾਈਜ਼ ਕੀਤਾ ਜਾਂਦਾ ਮੇਰੇ ਹਿਸਾਬ ਦੇ ਨਾਲ।
ਉਹ ਚੁਟਕੀ ਮਾਰਦਾ ਅਤੇ ਬੰਦਾ ਆਪਣਾ ਨਾਮ ਹੀ ਭੁੱਲ ਜਾਂਦਾ ਵੀ ਮੇਰਾ ਨਾਮ ਕੀ ਹੈ।
ਹੂੰ, ਭੁੱਲ ਜਾਂਦਾ।
ਜੋ ਉਹਨੇ ਦੱਸਤਾ ਉਹ ਆਪਣਾ ਨਾਮ ਦੱਸੇਗਾ। ਚੁਟਕੀ ਮਾਰਦਾ ਉਹਦੀ ਲੱਤ ਜਾਮ ਹੋ ਜਾਂਦੀ ਹੈ, ਉਹਦੀ ਬਾਂਹ ਜਾਮ ਹੋ ਜਾਂਦੀ ਹੈ, ਚੁਟਕੀ ਮਾਰਦਾ ਅਤੇ ਤੁਰ ਪੈਂਦਾ। ਇਹੋ ਜਿਹੇ ਕੰਮ ਮੈਨੂੰ ਲੱਗਦਾ ਵੀ ਸ਼ਾਇਦ ਕਿਤੇ ਇਹੋ ਜਿਹੇ ਲੋਕ ਨੇ ਜਿਹੜੇ ਇੱਦਾਂ ਹਿਪਨੋਟਾਈਜ਼ ਕਰਕੇ ਬੰਦਿਆਂ ਨੂੰ ਉਹ ਤੋਰਦੇ ਨੇ ਵੀ ਜਾ, ਜੋ ਤੈਨੂੰ ਕਹਿ ਤਾ ਤੂੰ ਉਹੀ ਕਰਨਾ।
ਹੁਣ ਇੱਕ
ਇੱਕ ਹੋਰ ਗੱਲ ਬੜੀ ਮੈਨੂੰ ਜਿਹੜੀ ਚੰਗੀ ਲੱਗੀ ਹੈ ਪੁਲਿਸ ਦੀ, ਪ੍ਰਸ਼ਾਸਨ ਦੀ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa Prachar Mission YouTube channel ਤੇ ਸਵਾਗਤ ਹੈ ਸੰਗਤ ਜੀ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ। ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ।
ਮੁਬਾਰਕਾਂ ਜੀ।
ਕਈਆਂ ਨੇ 5 ਜਨਵਰੀ ਨੂੰ ਮਨਾ ਲਿਆ, ਉਹਨਾਂ ਨੂੰ ਵੀ ਮੁਬਾਰਕਾਂ। ਕਈਆਂ ਨੇ 23 ਪੋਹ ਨੂੰ ਮਨਾਇਆ, ਉਹਨਾਂ ਨੂੰ ਵੀ ਮੁਬਾਰਕਾਂ। ਕਈ ਅੱਜ ਮਨਾ ਰਹੇ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਉਹਨਾਂ ਨੂੰ ਵੀ ਮੁਬਾਰਕਾਂ।
ਅੱਜ ਤੱਕ ਕਹਿੰਦਾ ਰੋਜ਼ਾਨਾ ਹੀ ਮਨਾਓ ਭਾਈ ਗੁਰੂ ਦੇ ਦਿਹਾੜੇ।
ਬਿਲਕੁਲ ਜੀ ਬਿਲਕੁਲ।
ਮੇਨ ਜਿਹੜੀ ਗੱਲ ਹੈ, ਗੁਰੂ ਦਾ ਉਪਦੇਸ਼ ਹਿਰਦੇ ਦੇ ਵਿੱਚ ਵਸਾਉਣ ਦੀ ਗੱਲ ਹੈ। ਗੁਰੂ ਦੇ ਉਪਦੇਸ਼ ਨੂੰ ਦੁਹਰਾਉਣਾ, ਯਾਦ ਕਰਨਾ ਕੀ ਸਤਿਗੁਰਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ। ਮੇਨ ਪਰਪਸ ਸਾਡਾ ਇਹ ਹੈ, ਨਾ ਕਿ ਅਸੀਂ ਇਕੱਠ ਕਰਕੇ ਲੰਗਰ ਛਕ ਕੇ ਘਰਾਂ ਨੂੰ ਚਲੇ ਜਾਣਾ, ਉਹ 'ਤੇ ਫਿਰ ਜਿੰਨਾ ਮਰਜ਼ੀ ਕਰੀ ਚੋ। ਸੋ ਰਹੋ ਵਿਚਾਰ ਗੁਰੂ ਸਾਹਿਬ ਬਖਸ਼ਿਸ਼ ਕਰਨ। ਅੱਜ ਸਮਾਗਮ ਤੋਂ ਵਿਹਲੇ ਹੋਏ ਸੀਗੇ ਅਤੇ ਸਿੰਘ ਹੁਣ ਗਏ ਨੇ, ਅਤੇ ਆਪਾਂ ਸੋਚਿਆ ਵੀ ਚਲੋ 10 ਮਿੰਟ ਕੋਈ ਵਿਚਾਰ ਕਰ ਲਈਏ ਜਿਹੜੇ ਅੱਜ ਕੱਲ੍ਹ ਦੇ ਵਿਸ਼ੇ ਚੱਲ ਰਹੇ ਨੇ, ਮੁੱਦੇ ਚੱਲ ਰਹੇ ਨੇ। ਭਾਈ ਸਾਹਿਬ ਜੀ, ਕੱਲ੍ਹ ਦੀ ਖਬਰ ਆਪ ਜੀ ਨੇ ਸੁਣੀ ਹੋਣੀ ਕਿ ਫਗਵਾੜੇ ਵਿਖੇ ਗੁਰੂ ਘਰ ਦੇ ਵਿੱਚ ਇੱਕ ਨੌਜਵਾਨ ਬੇਅਦਬੀ ਕਰਨ ਦੀ ਮਨਸ਼ਾ ਦੇ ਨਾਲ ਪਹੁੰਚਿਆ ਅਤੇ ਜਿੱਥੇ ਕਿ ਸੰਗਤ ਦੇ ਹੱਥ ਚੜ੍ਹ ਗਿਆ।
ਹਾਂਜੀ ਹਾਂਜੀ, ਪਹੁੰਚਿਆ ਸੀਗਾ।
ਉਹ ਇੰਨੀ ਕੁ ਮਹਾਰਾਜ ਦੀ ਕਿਰਪਾ ਰਹੀ ਵੀ ਬੇਅਦਬੀ ਕਰਨ ਤੋਂ ਪਹਿਲਾਂ ਹੀ ਸੰਗਤ ਦੇ ਹੱਥ ਚੜ੍ਹ ਗਿਆ ਅਤੇ ਉਹਦੇ ਵਿੱਚ ਸਿੰਘ ਵੀ ਮੌਜੂਦ ਸੀਗੇ ਕਈ ਅਣਖੀ, ਜਿਨ੍ਹਾਂ ਨੇ ਫਿਰ ਸੋਧਾ ਲਾ ਤਾ, ਪਾਰ ਬੁਲਾਤਾ ਉਹਨੂੰ।
ਹੂੰ ਹੂੰ ਹੂੰ, ਬਿਲਕੁਲ ਬਿਲਕੁਲ। ਜਿਨ੍ਹਾਂ ਨੇ ਸੋਧਾ ਲਾਇਆ ਉਹਨਾਂ ਦਾ ਤਕਰੀਬਨ ਨਾਮ ਮੇਰੇ ਖਿਆਲ ਮੰਗੂ ਮੱਠ ਦੇ ਨਾਮ ਤੋਂ ਜਾਣੇ ਜਾਂਦੇ ਨੇ ਉਹ।
Bhai Ramandeep singh mangu math ਨਿਹੰਗ ਸਿੰਘ ਹੈ।
ਤੇ ਹਾਂਜੀ।
ਉਹ ਅਕਸਰ ਇਹੋ ਜਿਹੇ ਕਾਰਜਾਂ ਦੇ ਵਿੱਚ ਜਿੱਥੇ ਵੀ ਕਿਤੇ ਬੇਅਦਬੀ ਹੋਵੇ, ਕੋਈ ਪੰਥ ਦੇ ਲਈ ਕੋਈ ਗੱਲ ਹੋਵੇ, ਕਿਤੇ ਨਾ ਕਿਤੇ ਪਹੁੰਚਦੇ ਰਹਿੰਦੇ ਨੇ। ਕਈ ਤਰ੍ਹਾਂ ਦੇ ਉਹਨਾਂ ਦੀ ਵੀਡੀਓ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਲੋਕ ਮਾੜਾ ਚੰਗਾ ਵੀ ਕਹਿੰਦੇ ਨੇ ਕਈ ਤਰ੍ਹਾਂ ਦੀ, ਚਲੋ ਸਭ ਦੀ ਆਪੋ ਆਪਣੀ ਸੋਚ ਹੈਗੀ ਹੈ।
ਹੂੰ ਹੂੰ
ਪਰ ਮੈਨੂੰ ਲੱਗਦਾ ਵੀ ਜਿਹੜਾ ਕੱਲ੍ਹ ਵਾਕਿਆ ਹੋਇਆ, ਜਿਹੜੀ ਵੀਡੀਓ ਸਾਹਮਣੇ ਆਈ ਹੈ, ਬੰਦਾ ਮੰਨ ਰਿਹਾ।
ਹੂੰ
ਪਹਿਲਾਂ ਤਾਂ 2-3 ਘੰਟੇ ਉਹਦੇ ਨਾਲ ਵਿਚਾਰਾਂ ਕੀਤੀਆਂ, ਸਾਰਾ ਕੁਝ ਪੁੱਛਣ ਦਾ ਯਤਨ ਕੀਤਾ, ਥੋੜ੍ਹਾ ਬਹੁਤਾ ਦੱਸ ਰਿਹਾ ਉਹ ਵੀ ਮੈਨੂੰ ਸੁੱਖੀ ਨੇ ਭੇਜਿਆ ਜੀ, ਮੈਨੂੰ ਆਹ ਕਰਨ ਨੂੰ ਕਿਹਾ ਸੀ, ਮੈਨੂੰ ਉਹ ਕਰਨ ਨੂੰ ਕਿਹਾ ਸੀ, ਪਰ ਬਹੁਤਾ ਨਹੀਂ ਉਹਨੇ ਦੱਸਿਆ।
ਹੂੰ ਹੂੰ
ਅਤੇ ਜਿਸ ਦੇ ਵਜੋਂ ਗੁੱਸੇ ਵਿੱਚ ਆ ਕੇ Mangu math ਨੇ ਜਿਹੜਾ ਰਮਨਦੀਪ ਸਿੰਘ ਨੇ ਉਹਦਾ ਕਤਲ ਕਰ ਦਿੱਤਾ।
ਬਿਲਕੁਲ, ਸੁਣਨ 'ਚ ਆ ਰਿਹਾ ਵੀ ਉਹ ਵਾਰ-ਵਾਰ ਕਹਿੰਦੇ ਵੀ ਸਿੱਖ ਧਰਮ ਨੂੰ, ਬਾਣੀ ਨੂੰ ਮਤਲਬ ਕਿ ਗਲਤ ਹੀ ਕਹਿ ਰਿਹਾ ਸੀਗਾ। ਉਹ ਖਾਲੀ ਵੀਡੀਓ 'ਚ ਤਾਂ ਨਹੀਂ ਆਇਆ, ਮਤਲਬ ਕਿ ਉੱਦਾਂ ਸੋ ਜਿਹੜੇ।
ਕਹਿ ਰਿਹਾ, ਵੀਡੀਓ ਮੈਂ ਦੇਖੀ ਹੈ, ਕਹਿ ਰਿਹਾ ਵੀ ਤੁਹਾਡੀ ਬਾਣੀ ਨੀਵੀਂ ਹੈ ਜੀ, ਸਾਡੀ ਬਾਣੀ ਉੱਚੀ ਹੈ ਜੀ, ਮੈਨੂੰ ਇੱਦਾਂ ਕਿਹਾ ਉਹਨੇ।
ਅੱਛਾ, ਤੁਹਾਡੀ ਬਾਣੀ ਉੱਚੀ ਉਹ ਨਹੀਂ, ਉਹ ਫਿਰ ਦੇਖੋ ਜਿੱਥੇ ਗੁਰਬਾਣੀ ਨੂੰ ਸਿੱਧਾ ਹੀ ਡਾਇਰੈਕਟ ਤੌਰ 'ਤੇ ਨੀਵਾਂ ਕਿਹਾ ਜਾਏ ਤੇ ਫਿਰ ਕਿਹੜਾ ਜਿਹੜਾ ਸਿੱਖ ਐਸਾ ਜਿਹੜਾ ਬਰਦਾਸ਼ਤ ਕਰ ਲਏਗਾ?
ਦੇਖੋ, ਇਹ ਇੰਸੀਡੈਂਸ ਜਦੋਂ ਹੁੰਦਾ ਨਾ, ਇਹ ਜਿਹੜਾ ਵਰਤਾਰਾ ਵਾਪਰਦਾ ਹੈ, ਅਕਾਲ ਪੁਰਖ ਆਪ ਹੀ ਸੇਵਾ ਲੈਂਦਾ ਜਿਹਦੇ ਤੋਂ ਵੀ ਲੈਂਦਾ।
ਆਪ ਹੀ ਸੇਵਾ ਲੈਂਦਾ।
ਇਹ ਕੋਈ ਸੋਚੀ ਸਮਝੀ ਸਾਜ਼ਿਸ਼ ਨਹੀਂ ਮੈਨੂੰ ਲੱਗ ਰਹੀ ਇਹਦੇ ਵਿੱਚ। ਕਿ ਕਈ ਕਹਿ ਰਹੇ ਨੇ ਨਾ, ਕਈਆਂ ਦੇ ਕਮੈਂਟਸ ਆ ਰਹੇ ਨੇ, ਕਈ ਵੀਡੀਓਜ਼ ਆ ਰਹੀਆਂ ਸਾਹਮਣੇ ਵੀ ਇਹ ਤਾਂ ਬਦਮਾਸ਼ ਨੇ ਜੀ, ਇਹ ਤਾਂ ਬੰਦਾ ਮਾਰਤਾ ਇਹਨਾਂ ਨੇ, ਆਹ ਕਰਤਾ, ਉਹ ਕਰਤਾ। ਪਰ ਇੱਦਾਂ ਦੀ ਗੱਲ ਨਹੀਂ, ਇਹ ਤਾਂ ਵਰਤਾਰਾ। ਫਿਰ ਦੇਖੋ, ਇੰਨਾ ਸਮਾਂ ਹੋ ਗਿਆ ਬੇਅਦਬੀਆਂ ਹੁੰਦਿਆਂ ਨੂੰ।
ਬੇਅਦਬੀਆਂ ਦਾ।
ਹੁਣ ਆਹ ਪਟਿਆਲੇ ਦੀ ਗੱਲ ਲੈ ਲਓ ਤੁਸੀਂ, ਪਿਛਲੇ ਸਮੇਂ ਹਫ਼ਤਾ 10 ਦਿਨ ਹੋਇਆ।
ਹੂੰ। ਇਹ ਜਿਹੜੇ ਇਹਨਾਂ ਨੂੰ ਬਦਮਾਸ਼ ਕਹਿੰਦੇ ਨੇ, ਮੈਂ ਉਹਨਾਂ ਨੂੰ ਸਵਾਲ ਪੁੱਛਦਾ ਵੀ ਜਿਹੜੇ ਗੁਰੂ ਘਰਾਂ ਜਾ ਕੇ ਬੇਅਦਬੀਆਂ ਕਰ ਰਹੇ ਨੇ, ਉਹ ਤੁਹਾਨੂੰ ਸੱਚੇ ਸੁੱਚੇ ਲੱਗਦੇ ਨੇ?
ਬਿਲਕੁਲ।
ਹੈਂ, ਗੁਰੂ ਘਰ ਆ ਕੇ ਬੇਅਦਬੀ ਕਰਕੇ ਪਾਗਲ ਦਾ ਬਣ ਕੇ ਢੋਂਗ ਕਰ ਲੈਂਦੇ ਨੇ।
ਹੁਣ ਕਹਿੰਦੇ ਬੇਅਦਬੀ ਹੋਈ ਤਾਂ ਨਹੀਂ ਨਾ, ਹੋਈ ਤਾਂ ਨਹੀਂ। ਇਹਨਾਂ ਦਾ ਮਤਲਬ ਇਹ ਇੰਤਜ਼ਾਰ ਕਰਦੇ ਨੇ ਫਿਰ
ਵੀ ਬੇਅਦਬੀ ਕਰਨ ਤੱਕ ਇੰਤਜ਼ਾਰ ਕਰ ਰਹੇ ਹੋ ਤੁਸੀਂ, ਬੇਅਦਬੀ ਹੋਵੇ ਤਾਂ ਕੁਛ ਕਰੀਏ।
ਵੀ ਗੁਰੂ ਸਾਹਿਬ ਦੇ ਪਹਿਲਾਂ ਅੰਗ ਪਾੜਨ, ਫਿਰ ਅਸੀਂ ਕੁਛ ਕਰੀਏ।
ਕਮਾਲ ਦੀ ਗੱਲ ਹੈ। ਐਸੇ ਲੋਕਾਂ ਨੂੰ ਮੇਰੇ ਵੱਲੋਂ ਲੱਖ ਦੀ ਲਾਹਨਤ ਉਹਨਾਂ ਨੂੰ ਜਿਹੜੇ ਵੀ ਨੇ। ਅੱਛਾ ਭਾਈ ਸਾਹਿਬ ਜੀ, ਕਈਆਂ ਦੇ ਵਿਚਾਰ ਇਹ ਆ ਰਹੇ ਨੇ ਵੀ ਕਹਿੰਦੇ ਨੇ ਵੀ ਉਹਨੇ ਬਿਆਨ ਦੇ ਦਿੱਤਾ ਸੀ ਵੀ ਉਹਨੂੰ ਨਹੀਂ ਮਾਰਨਾ ਚਾਹੀਦਾ ਸੀ, ਵੀ ਜਦੋਂ ਸੁੱਖੀ ਸੁੱਖੀ ਕਹਿ ਰਿਹਾ ਉਹਨੂੰ ਫੜ ਕੇ ਮਾਰਨਾ ਚਾਹੀਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸੋ ਦੇਖੋ, ਗੱਲ ਤਾਂ ਚਲੋ ਇਹ ਵੀ ਇੱਕ ਆਉਂਦੀ ਹੈ ਮਨ ਦੇ ਵਿੱਚ ਵੀ ਉਹ ਸੁੱਖੀ ਬੰਦਾ ਲੱਭਣਾ ਚਾਹੀਦਾ ਸੀ ਵੀ ਕੌਣ ਹੈ।
ਹੂੰ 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 ਹੂੰ
ਪਰ ਉਹ ਚਲੋ ਪੁਲਿਸ ਦੇ ਸਾਰਾ ਕੇਸ ਪੁਲਿਸ ਕੋਲ ਚਲਾ ਗਿਆ, ਪੁਲਿਸ ਚਾਹਵੇ ਤਾਂ ਹੁਣ ਵੀ ਲੱਭ ਸਕਦੀ ਹੈ, ਕੋਈ ਐਸੀ ਗੱਲ ਨਹੀਂ।
ਹੂੰ
ਪਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਪਟਿਆਲੇ ਦੇ ਵਿੱਚ ਪਿਛਲੇ 10 ਦਿਨ ਪਹਿਲਾਂ ਪ੍ਰੀਤ ਨਗਰ ਗੁਰਦੁਆਰਾ ਸਾਹਿਬ ਦੇ ਵਿੱਚ ਇਸੇ ਤਰ੍ਹਾਂ ਹੀ ਇੱਕ ਨੌਜਵਾਨ ਬੇਅਦਬੀ ਦੀ ਮਨਸ਼ਾ ਦੇ ਨਾਲ ਅੰਦਰ ਵੜ ਗਿਆ, ਬੂਟ ਪਾ ਕੇ ਅੰਦਰ ਵੜ ਗਿਆ ਜੀ ਉਹ, ਅਤੇ ਸੁਖਾਸਨ ਸਥਾਨ ਵੱਲ ਗਿਆ ਅਤੇ ਬਾਅਦ 'ਚ ਸੰਗਤ ਦੇ ਹੱਥ ਚੜ੍ਹ ਗਿਆ, ਉਹ ਵੀ ਬਚਾਅ ਹੋ ਗਿਆ, ਬੇਅਦਬੀ ਹੋਈ ਨਹੀਂ ਉੱਥੇ ਵੀ।
ਹੂੰ ਹੂੰ ਹੂੰ
ਅਤੇ ਸੰਗਤ ਨੇ ਬੜਾ ਕੁੱਟਿਆ ਮਾਰਿਆ, ਉਹਦੀ ਵੀ ਸੇਵਾ ਲਈ ਅਤੇ ਉਹਨੇ ਫਿਰ ਫੋਨ ਨੰਬਰ ਵੀ ਦਿੱਤੇ ਵੀ ਜਿਨ੍ਹਾਂ ਨੇ ਉਹਨਾਂ ਨੂੰ ਭੇਜਿਆ, ਉਹਨਾਂ ਫੋਨ ਨੰਬਰਾਂ 'ਤੇ ਗੱਲਬਾਤ ਕੀਤੀ ਅਤੇ ਜਿੱਥੇ ਗੱਲ ਕੀਤੀ ਉਹ ਅੱਗੋਂ ਪਤਾ ਕੀ ਕਹਿ ਰਹੇ ਨੇ, ਕਹਿੰਦੇ ਕਰ ਲਓ ਤੁਸੀਂ ਕੀ ਕਰ ਸਕਦੇ ਹੋ ਸਾਡਾ।
ਹੂੰ ਹੂੰ। ਓਏ ਹੋਏ ਹੋਏ।
ਇਹ ਪ੍ਰਬੰਧਕਾਂ ਦੇ ਬੋਲ ਨੇ, ਜਿਨ੍ਹਾਂ ਨੇ ਫੜਿਆ ਨਾ ਬੰਦਾ, ਉਹਨਾਂ ਨੇ ਦੱਸਿਆ ਖੁਦ ਮੀਡੀਆ ਦੇ ਵਿੱਚ ਕਿ ਅੱਗੋਂ ਫੋਨ ਵਾਲੇ ਕਹਿ ਰਹੇ ਨੇ ਵੀ ਕਰ ਲਓ ਕੀ ਕਰ ਸਕਦੇ ਹੋ ਤੁਸੀਂ, ਸਾਡਾ ਕੁਛ ਨਹੀਂ ਵਿਗਾੜ ਸਕਦੇ।
ਜਿਨ੍ਹਾਂ ਨੇ ਭੇਜਿਆ ਸੀ। ਹੂੰ। ਇਹ ਤਾਂ ਬਹੁਤ ਹੀ ਇਹਦਾ
ਫਿਰ ਇਹ ਕਹਿੰਦੇ ਕੋਈ ਨਹੀਂ, ਅਸੀਂ ਫਿਰ ਪੁਲਿਸ ਨੂੰ ਫੜਾਤਾ, ਪੁਲਿਸ ਕੋਲ ਕੇਸ ਚਲਿਆ ਗਿਆ, ਸਾਰਾ ਕੁਛ ਹੋ ਗਿਆ, ਨੰਬਰ ਵੀ ਨੇ, ਬੰਦਾ ਵੀ ਹੈ। ਹੁਣ ਕਿਹੜਾ ਕੋਈ ਸਾਹਮਣੇ ਆ ਗਿਆ ਕੋਈ ਮਾਸਟਰ ਮਾਈਂਡ? ਅੱਜ ਤੱਕ ਕੋਈ ਮਾਸਟਰ ਮਾਈਂਡ ਆਇਆ ਸਾਹਮਣੇ?
ਇਹ ਕਰਾ ਕੌਣ ਰਿਹਾ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਹੈ ਕੌਣ ਇਹਦੇ ਪਿੱਛੇ।
ਬੜੇ ਬੰਦੇ ਫੜੇ ਨੇ।
ਜਾਂ ਤਾਂ ਸਰਕਾਰਾਂ ਆਪ ਰਲੀਆਂ ਪਈਆਂ ਫਿਰ।
ਪਤਾ ਨਹੀਂ ਯਾਰ, ਪਤਾ ਨਹੀਂ ਕੀ ਕਹਿ ਸਕਦੇ ਆ ਕਰਨ ਵਾਲੇ ਬੰਦੇ ਵੀ। ਅਤੇ ਪੈਸੇ ਕਿੰਨੇ ਕਹਿ ਰਿਹਾ ਜੀ? 2-3 ਹਜ਼ਾਰ ਰੁਪਇਆ ਕਹਿ ਰਿਹਾ ਮਸਾਂ ਹੀ ਉਹ।
ਸਿਰਫ 2-3 ਹਜ਼ਾਰ ਪਿੱਛੇ ਆਪਣਾ ਜ਼ਮੀਰ ਵੇਚ ਕੇ ਆ ਗਏ ਤੁਸੀਂ।
2-3 ਹਜ਼ਾਰ ਰੁਪਏ ਪਿੱਛੇ ਉਹ ਬੰਦਾ ਬੇਅਦਬੀ ਕਰਨ ਦੀ ਆਸ ਨਾਲ ਆ ਗਿਆ। ਪਰ ਮੈਨੂੰ ਤਾਂ ਲੱਗਦਾ ਭਾਈ ਸਾਹਿਬ, ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਨਾ ਕਈ ਨਿਊਜ਼ ਚੈਨਲ ਦੇ ਉੱਤੇ ਹਿਪਨੋਟਾਈਜ਼ ਦੇ ਪ੍ਰੋਗਰਾਮ ਜਿਹੜੇ ਦਿਖਾਏ ਜਾ ਰਹੇ ਨੇ, ਵੀ ਬੰਦਿਆਂ ਨੂੰ ਵੱਸ ਵਿੱਚ ਕਰਕੇ ਤੇ ਕੁਛ ਵੀ ਕਰਵਾ ਲੈ, ਬੰਦੇ ਦਾ ਨਾਮ ਹੀ ਭੁਲਾ ਦਿੰਦੇ ਨੇ ਨਾ।
ਬਿਲਕੁਲ ਬਿਲਕੁਲ, ਇਹ ਹਿਪਨੋਟਾਈਜ਼ ਕੀਤਾ ਜਾਂਦਾ ਮੇਰੇ ਹਿਸਾਬ ਦੇ ਨਾਲ।
ਉਹ ਚੁਟਕੀ ਮਾਰਦਾ ਤੇ ਬੰਦਾ ਆਪਣਾ ਨਾਮ ਹੀ ਭੁੱਲ ਜਾਂਦਾ ਵੀ ਮੇਰਾ ਨਾਮ ਕੀ ਹੈ।
ਭੁੱਲ ਜਾਂਦਾ।
ਜੋ ਉਹਨੇ ਦੱਸਤਾ ਉਹ ਆਪਣਾ ਨਾਮ ਦੱਸੇਗਾ। ਚੁਟਕੀ ਮਾਰਦਾ ਉਹਦੀ ਲੱਤ ਜਾਮ ਹੋ ਜਾਂਦੀ ਹੈ, ਉਹਦੀ ਬਾਂਹ ਜਾਮ ਹੋ ਜਾਂਦੀ ਹੈ, ਚੁਟਕੀ ਮਾਰਦਾ ਤੇ ਤੁਰ ਪੈਂਦਾ। ਇਹੋ ਜਿਹੇ ਕੰਮ ਮੈਨੂੰ ਲੱਗਦਾ ਵੀ ਸ਼ਾਇਦ ਕਿਤੇ ਇਹੋ ਜਿਹੇ ਲੋਕ ਨੇ ਜਿਹੜੇ ਇੱਦਾਂ ਹਿਪਨੋਟਾਈਜ਼ ਕਰਕੇ ਬੰਦਿਆਂ ਨੂੰ ਉਹ ਤੋਰਦੇ ਨੇ ਵੀ ਜਾ, ਜੋ ਤੈਨੂੰ ਕਹਿ ਤਾ ਤੂੰ ਉਹੀ ਕਰਨਾ।
ਹੁਣ ਇੱਕ ਮੋਰਿੰਡੇ ਜਿਹੜੀ ਬੇਅਦਬੀ ਹੋਈ ਸੀ, ਉਹਦਾ ਵੀ ਸੋਧਾ ਲਾਤਾ ਸੀ, ਉਹਦਾ ਸੋਧਾ ਪੁਲਿਸ ਵਾਲਿਆਂ ਨੇ ਲਾਤਾ ਸੀਗਾ।
ਬਿਲਕੁਲ।
ਤੇ ਉਹ ਪੁਲਿਸ ਵਾਲਿਆਂ ਨੇ ਵੀ ਚਲੋ ਸ਼ਲਾਘਾਯੋਗ ਹੈ ਉਹ ਜਿਹੜਾ ਕਦਮ ਚੁੱਕਿਆ ਉਹਨਾਂ ਨੇ। ਪਰ ਉਹ ਬੰਦਾ ਜਿਹੜਾ ਪਹਿਲਾਂ ਵੀ ਉਹ ਕਹਿ ਰਿਹਾ ਵੀ ਮੈਨੂੰ ਤਾਂ ਪਤਾ ਹੀ ਨਹੀਂ ਚੱਲਿਆ ਭਾਈ, ਮੇਰੇ ਤਾਂ ਕਹਿੰਦਾ ਦੁਕਾਨ ਹੈ ਜੀ ਬਿਜਲੀ ਦੀ, ਮੈਨੂੰ ਤਾਂ ਪਤਾ ਹੀ ਨਹੀਂ ਚੱਲਿਆ।
ਹਾਂ, ਵੀ ਉਹ ਵੀ ਇਹੀ ਉਹ ਵੀ ਕਹਿ ਰਿਹਾ ਮੈਨੂੰ ਪਤਾ।
ਵੀ ਕਮਾਲ ਦੀ ਗੱਲ ਆ ਵੀ ਇੰਨੇ ਵੱਡਾ ਤੂੰ ਕਾਰਨਾਮਾ ਕਰਨ ਆ ਗਿਆ, ਤੈਨੂੰ ਪਤਾ ਹੀ ਨਹੀਂ ਚੱਲਿਆ। ਹੋ ਸਕਦਾ ਉਹਨੂੰ ਹਿਪਨੋਟਾਈਜ਼ ਕਰਕੇ ਉਹਦਾ ਮਾਇੰਡ ਹੈ ਆਪਣੇ ਅੰਡਰ ਕਰਕੇ, ਕੈਪਚਰ ਕਰਕੇ ਉਹਨੂੰ ਭੇਜ ਦਿੱਤਾ ਜਾਵੇ, ਭੇਜ ਦਿੱਤਾ ਗਿਆ ਵੀ ਜਾ ਤੂੰ ਇਹ ਕੰਮ ਕਰਕੇ ਆ। ਕਿਉਂਕਿ ਹਿਪਨੋਟਾਈਜ਼ ਵਾਲੇ ਕੀ ਕਰਦੇ ਨੇ, ਜੋ ਬੰਦਾ ਬੋਲਦਾ ਉਹ ਕਰਦਾ ਉਹ। ਮੈਂ ਵੀਡੀਓ ਦੇਖੀ, ਹਿਪਨੋਟਾਈਜ਼ ਕਰ ਦਿੰਦਾ ਬੰਦੇ ਨੂੰ, ਉਹ ਕਹਿੰਦਾ ਮੈਨੂੰ ਆਪਣਾ ਮੋਬਾਈਲ ਦੇ, ਮੋਬਾਈਲ ਦਿੰਦਾ, ਕਹਿੰਦਾ ਇਹਦਾ ਪਾਸਵਰਡ ਖੋਲ੍ਹ ਕੇ ਦੇ, ਉਹਦਾ ਪਾਸਵਰਡ ਵੀ ਖੋਲ੍ਹ ਕੇ ਦਿੰਦਾ।
ਬਿਲਕੁਲ ਬਿਲਕੁਲ।
ਫਿਰ ਕਹਿੰਦਾ ਆਪਣੀ ਘੜੀ ਉਤਾਰ, ਜੋ ਜੋ ਬੋਲੀ ਜਾ ਰਿਹਾ ਉਹ ਕਰੀ ਜਾ ਰਿਹਾ। ਤੇ ਹੋ ਸਕਦਾ ਹਿਪਨੋਟਾਈਜ਼ ਕਰਕੇ ਐਸੇ ਬੰਦੇ ਨੂੰ ਕਿਹਾ ਜਾ ਤੂੰ ਫਲਾਣੇ ਗੁਰਦੁਆਰੇ ਜਾ ਕੇ ਉੱਥੇ ਬੇਅਦਬੀ ਕਰਕੇ ਆ।
ਬੇਅਦਬੀ ਕਰਕੇ ਆ, ਬਿਲਕੁਲ ਹੋ ਸਕਦਾ। ਫਸ ਜਾਂਦੇ ਨੇ ਜਿਹੜੇ ਬੰਦੇ ਕਰਨ ਗਏ ਆ, ਉਹਨਾਂ ਨੂੰ ਫਿਰ ਉਹ ਡਿਲੀਟ ਵੀ ਕਰ ਦਿੰਦੇ ਨੇ ਸਾਰਾ ਉਹਨਾਂ ਦੇ ਮਾਇੰਡ ਦੇ ਵਿੱਚੋਂ, ਪਤਾ ਹੀ ਨਹੀਂ ਹੁੰਦਾ ਉਹਨਾਂ ਨੂੰ ਵੀ ਕਿਹਨੇ ਭੇਜਿਆ ਸਾਨੂੰ, ਕਿਉਂ ਭੇਜਿਆ, ਕਿਵੇਂ ਭੇਜਿਆ। ਐਸੀਆਂ ਸ਼ਕਤੀਆਂ, ਐਸੀਆਂ ਤਾਕਤਾਂ ਆ ਚੁੱਕੀਆਂ ਨੇ ਜਿਹੜੀਆਂ ਕਿ ਬਰਬਾਦ ਕਰਕੇ ਰੱਖ ਦੇਣਗੀਆਂ ਸਮਾਜ ਨੂੰ। ਆਹ ਪਰਸੋਂ ਚੌਥੇ ਦੀ ਗੱਲ ਆ, ਆਪਣੇ ਮੁਹੱਲੇ ਦੇ ਵਿੱਚ ਹੀ ਇੱਕ ਮਾਤਾ ਗੁਆਂਢੀ ਆਪਣੀ ਗਲੀ ਦੇ ਵਿੱਚ ਹੀ ਇਕੱਲੀ ਸੀ ਘਰ ਦੇ ਵਿੱਚ, ਇੱਕ ਮੰਗਣ ਵਾਲੀ ਆਈ ਅਤੇ ਗੱਲਾਂ ਬਾਤਾਂ ਲਾ ਕੇ ਅਤੇ 600 ਰੁਪਈਆ ਉਹਦੇ ਤੋਂ ਲੈ ਗਈ ਅਤੇ ਉਹ ਮਾਤਾ ਨੇ ਦੇ ਵੀ ਦਿੱਤਾ ਉਹਨੂੰ।
ਹੂੰ ਹੂੰ ਹੂੰ
ਕੈਸੀਆਂ ਗੱਲਾਂ ਲਾਈਆਂ ਨਹੀਂ ਲਾਈਆਂ ਪਤਾ ਨਹੀਂ, ਰੱਬ ਜਾਣੇ। 600 ਰੁਪਈਆ ਦੇ ਕੇ ਜਦੋਂ ਚਲੀ ਗਈ, 10 ਮਿੰਟ ਬਾਅਦ ਮਾਤਾ ਨੂੰ ਹੋਸ਼ ਆਈ, ਕਹਿੰਦੀ ਮੈਂ ਕੀ ਕਰ ਬੈਠੀ, 600 ਰੁਪਇਆ ਦੇ ਦਿੱਤਾ ਮੈਂ ਉਹਨੂੰ।
ਕਮਾਲ ਹੀ ਹੋ ਗਈ ਹੈ।
ਅਤੇ ਭੱਜੀ ਆਈ ਇੱਧਰ ਆਪਣੇ ਘਰੇ, ਡੈਡੀ ਨੂੰ ਕਹਿਣ ਲੱਗੀ ਆ ਕੇ ਅਤੇ ਵੀ ਉਹ ਬੀਬੀ ਕੋਈ ਆਈ ਸੀ ਮੰਗਣ ਵਾਲੀ, ਪਹਿਲਾਂ ਸਾਡੇ ਆਪਣੇ ਕੋਲ ਵੀ ਆਈ ਸੀ, ਡੈਡੀ ਕੋਲ ਵੀ, ਬਾਹਰ ਹੀ ਕੰਮ ਕਰ ਰਹੇ ਸੀ, ਡੈਡੀ ਨੇ ਤਾਂ ਭਜਾ ਤੀ, ਭੱਜ ਜਾ।
ਅੱਛਾ। ਹੂੰ ਹੂੰ
ਉਹ ਅੱਗੇ ਜਾ ਕੇ ਮਾਤਾ ਕੋਲ, ਕਿੱਥੇ ਮਾਤਾ ਚੜ੍ਹ ਗਈ ਅੜਿੱਕੇ ਉਹਦੇ, ਅਤੇ ਉਹ ਭੱਜੀ ਆਈ ਵੀ ਫੜੋ ਉਹਨੂੰ, ਕਿੱਥੇ ਗਏ ਉਹ, ਕਿੱਥੇ ਹੱਥ ਆਉਂਦੀ, ਫਿਰ ਨਿਕਲ ਗਈ ਉਹ। ਅਤੇ ਮਾਤਾ ਮੱਥੇ ਨੂੰ ਹੱਥ ਮਾਰ ਰਹੀ ਆ ਵੀ 600 ਰੁਪਇਆ ਮੈਂ ਦੇ ਦਿੱਤਾ, ਆਪਣੇ ਹੱਥੀਂ ਦੇ ਦਿੱਤਾ।
ਕਮਾਲ ਦੀ ਗੱਲ ਹੋ ਗਈ।
ਕਹਿੰਦੀ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਕਿਉਂ ਦੇ ਦਿੱਤਾ ਮੈਂ, ਕਿਵੇਂ ਦੇ ਦਿੱਤਾ। ਸੋ ਐਸੇ ਐਸੇ ਜੰਤਰ, ਐਸੇ ਐਸੇ ਪਤਾ ਨਹੀਂ ਹੁਣ ਕੀ ਕਹਿ ਸਕਦੇ ਆ ਇਹਨਾਂ ਨੂੰ, ਜਾਦੂ ਟੂਣਾ ਕਹੀਏ, ਹਿਪਨੋਟਾਈਜ਼ ਕਹੀਏ, ਕੀ ਕਹੀਏ।
ਇਹ ਸਾਬਤ ਕੀ ਕਰਨਾ ਚਾਹੁੰਦੇ ਨੇ ਵੀ ਕਹਿੰਦੇ ਨੇ ਵੀ ਸਾਡੀ ਬਾਣੀ ਗਲਤ ਆ ਜੀ ਤੇ ਤੁਹਾਡੀ ਬਾਣੀ ਉੱਚੀ ਆ ਜੀ, ਤੇ ਇਹਦੇ ਵਿੱਚ ਤੁਸੀਂ ਗੁਰੂ ਘਰ ਜਾ ਕੇ ਬੇਅਦਬੀਆਂ ਕਰੋਗੇ, ਗੁਰੂ ਸਾਹਿਬ ਦੇ ਅੰਗ ਪਾੜੋਗੇ ਜਾ ਕੇ?
ਪਤਾ ਨਹੀਂ,
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਸਾਬਤ ਕੀ ਕਰਨਾ ਚਾਹੁੰਦੇ ਹੋ ਤੁਸੀਂ, ਕਿਹੜੇ ਮਨਸ਼ਾ ਨੂੰ, ਮਕਸਦ ਨੂੰ ਲੈ ਕੇ ਤੁਰੇ ਹੋਏ ਨੇ ਇਹ।
ਜਿੱਥੋਂ ਤੱਕ ਮੈਨੂੰ ਲੱਗਦਾ ਇਹ ਜਿਹੜਾ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲੋਂ ਤੋੜਨ ਦਾ ਹੀ ਜਿਹੜਾ ਕਈ ਸਮੇਂ ਸਾਲਾਂ ਤੋਂ ਜਿਹੜਾ ਚੱਲ ਰਿਹਾ ਨਾ, ਵੀ ਸੰਗਤ ਵੱਧ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟੇ, ਵੀ ਉਹਨਾਂ ਦਾ ਭਰੋਸਾ ਟੁੱਟੇ, ਵੀ ਗੁਰੂ ਦੀ ਬੇਅਦਬੀਆਂ ਹੋ ਰਹੀਆਂ ਨੇ, ਕੋਈ ਕੁਛ ਕਰ ਨਹੀਂ ਸਕਦਾ, ਵੀ ਉੱਥੋਂ ਟੁੱਟ ਕੇ ਸਾਡੇ ਵੱਲ ਜੁੜਨ।
ਹੂੰ
ਜਿਵੇਂ ਕਿ ਆਪਾਂ ਦੇਖਦੇ ਹਾਂ ਵੀ ਸਾਡਾ ਅੱਧੇ ਨਾਲੋਂ ਜ਼ਿਆਦਾ ਪੰਜਾਬ ਹੈ ਜਿਹੜਾ ਈਸਾਈ ਬਣ ਚੁੱਕਿਆ। ਉਹ ਕੀ ਕਹਿੰਦੇ ਨੇ, ਜੀਸਸ ਦੇ ਵਿੱਚ ਤਾਕਤ ਹੈ, ਜੀਸਸ ਦੇ ਵਿੱਚ ਤਾਕਤ ਹੈ, ਬਸ ਉਹ ਇੱਕੋ ਹੀ ਗੱਲ ਕਰਨਗੇ ਵੀ ਹੋਰ ਸਭ ਛੱਡ ਦਿਓ, ਸਭ ਝੂਠ ਹੈ, ਸਭ ਕੂੜ ਹੈ, ਜੀਸਸ ਵੱਲ ਨਾਲ ਜੁੜੋ, ਇਹਦੇ ਵਿੱਚ ਤਾਕਤ ਹੈ, ਇਹਨੇ ਸਭ ਕੁਝ ਕਰਨਾ। ਸੋ ਇੱਦਾਂ ਦੀਆਂ ਤਾਕਤਾਂ ਨੇ, ਇੱਦਾਂ ਦੀਆਂ ਜਿਹੜੀਆਂ ਸੋਚਾਂ ਨੇ ਲੋਕਾਂ ਦੀਆਂ, ਉਹੀ ਇਹ ਕੰਮ ਕਰਵਾ ਰਹੀਆਂ ਨੇ, ਕਰ ਰਹੀਆਂ ਨੇ। ਅਤੇ ਹੋ ਸਕਦਾ ਵਿੱਚ ਕਿਤੇ ਨਾ ਕਿਤੇ ਸਰਕਾਰਾਂ ਦਾ ਵੀ ਹੱਥ ਹੋਵੇ, ਅਤੇ ਕੁਛ ਨਹੀਂ ਕਹਿ ਸਕਦੇ ਆਪਾਂ ਹੁਣ ਇਹਦੇ ਬਾਰੇ, ਰੱਬ ਹੀ ਜਾਣੇ ਜੀ। ਬਾਕੀ ਕੱਲ੍ਹ ਦੀ ਜਿਹੜੀ ਘਟਨਾ ਹੋਈ ਹੈ, ਜੋ ਕੱਲ੍ਹ ਭਾਣਾ ਵਾਪਰਿਆ, ਅਤੇ ਇਹਦੇ ਵਿੱਚ ਆਪਾਂ ਨਹੀਂ ਕਹਿ ਸਕਦੇ। ਇੱਕ ਹੋਰ ਗੱਲ ਬੜੀ ਮੈਨੂੰ ਜਿਹੜੀ ਚੰਗੀ ਲੱਗੀ ਹੈ ਪੁਲਿਸ ਦੀ, ਪ੍ਰਸ਼ਾਸਨ ਦੀ, Mangu math ਨੇ ਕਤਲ ਕਰਕੇ ਉੱਥੇ ਲਾਸ਼ ਪਈ ਹੈ, ਵੀਡੀਓ ਬਣਾ ਕੇ ਪਾਈ ਹੈ ਵੀ ਆਹ ਦੇਖੋ ਜੀ, ਇਹ ਬੇਅਦਬੀ ਕਰਨ ਆਇਆ ਸੀ ਅਤੇ ਮੈਂ ਇਹਦਾ ਕਤਲ ਕਰਤਾ।
ਹੂੰ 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 ਹੂੰ।
ਭੱਜਿਆ ਨਹੀਂ, ਆਪਣੇ ਆਪ ਨੂੰ ਸਰੈਂਡਰ ਕੀਤਾ ਪੁਲਿਸ ਨੇ, ਪਰ 302 ਦਾ ਪਰਚਾ ਨਹੀਂ ਕੀਤਾ ਉਸ 'ਤੇ, 304 ਦਾ ਪਰਚਾ ਕੀਤਾ।
ਵਾਹ ਜੀ ਵਾਹ।
302 ਦਾ ਪਰਚਾ ਹੁੰਦਾ ਵੀ ਕਤਲ ਕਰਤਾ ਇੱਕ ਬੰਦੇ ਨੇ, ਉਹਦੀ ਮੌਤ ਦੀ ਸਜ਼ਾ ਵੀ ਉਹਨੂੰ ਹੋ ਸਕਦੀ ਹੈ।
ਹੂੰ
ਪਰ 304 ਦਾ ਜਿਹੜਾ ਪਰਚਾ ਹੈ ਨਾ, ਇਹਦੇ ਵਿੱਚ ਇਹ ਹੈ ਵੀ ਭੀੜ ਦੇ ਵਿੱਚ, ਮਤਲਬ ਇੱਕ ਕਹਿੰਦੇ ਨੇ ਅਣਜਾਣੇ ਦੇ ਵਿੱਚ ਕਤਲ ਹੋ ਗਿਆ, ਵੀ ਕਤਲ ਕਰਨਾ ਨਹੀਂ ਸੀ, ਗੁੱਸੇ ਦੇ ਵਿੱਚ ਆ ਕੇ ਕਤਲ ਹੋ ਗਿਆ ਇਸ ਤੋਂ।
ਹੂੰ
ਉਹਦੇ ਵਿੱਚ ਕੀ ਹੈ ਵੀ ਜਿਹੜਾ ਦੋਸ਼ੀ ਪਾਇਆ ਜਾਂਦਾ, ਉਹਦੀ ਜਾਂਚ ਪੜਤਾਲ ਹੁੰਦੀ ਹੈ, ਉਹਨੂੰ ਮੌਤ ਦੀ ਸਜ਼ਾ ਨਹੀਂ ਹੁੰਦੀ, 10-12 ਸਾਲ ਦੀ ਜਿਹੜੀ ਕੈਦ ਹੁੰਦੀ ਹੈ ਉਹ ਉਹਦੇ ਵਿੱਚ ਉਹਨੂੰ ਸੁਣਾਈ ਜਾ ਸਕਦੀ ਹੈ, ਪਰ ਫਾਂਸੀ ਦੀ ਸਜ਼ਾ ਉਹਦੇ 'ਚ ਨਹੀਂ ਹੋ ਸਕਦੀ। ਅਤੇ ਉਹ ਪਰਚਾ ਮਤਲਬ ਕੀਤਾ ਗਿਆ। ਇਹਦੇ ਵਿੱਚ ਪ੍ਰਸ਼ਾਸਨ ਦੀ ਮੈਂ ਇੱਕ ਕਹਾਂਗਾ ਚੰਗੀ ਗੱਲ ਹੈ ਵੀ ਉਹਨਾਂ ਨੇ ਇੱਕ ਭਾਵਨਾ ਨੂੰ ਦੇਖਦੇ ਹੋਏ, ਕਿਉਂਕਿ ਉਸਨੇ ਇੱਕ ਭਾਵਨਾ ਦੇ ਤਹਿਤ ਹੀ ਕਹਿੰਦੇ ਨਾ ਉਹਦੇ ਅੰਦਰੋਂ ਬਸ ਮਹਾਰਾਜ ਨੇ ਸੇਵਾ ਜਿਹੜੀ ਲੈਣੀ ਸੀ ਉਹਦੇ ਤੋਂ ਲੈ ਲਈ, ਕਤਲ ਕਰਤਾ।
ਹੂੰ
ਉਹਦੇ ਮਨ ਵਿੱਚ ਆਇਆ ਵੀ ਇਹ ਬੇਅਦਬੀ ਕਰਨ ਆਇਆ ਸੀ, ਇਹਨੇ ਕਰਨੀ ਸੀ ਬੇਅਦਬੀ। ਅਤੇ ਹੋ ਸਕਦਾ ਵੀ ਇੱਦਾਂ ਦਾ ਕੰਮ ਵੀ ਲੋਕ ਜੇ ਦੇਖ ਕੇ ਡਰ ਜਾਣ ਅੱਗੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਾ ਇਸ ਪਾਸੇ ਨੂੰ ਤੁਰੀਏ, ਨਾ ਇਹ ਕੰਮ ਕਰੀਏ। ਪਰ ਜੇ ਗੱਲਾਂ ਉਹ ਨੇ ਹਿਪਨੋਟਾਈਜ਼ ਵਾਲੀਆਂ, ਬੰਦੇ ਨੂੰ ਵੱਸ ਵਿੱਚ ਹੀ ਕਰ ਲੈਣਾ ਅਗਰ ਕਿਸੇ ਨੇ, ਫਿਰ ਤਾਂ ਜੋ ਮਰਜ਼ੀ ਕਰੀ ਜਾਓ, ਫਿਰ ਤਾਂ ਕੋਈ ਹੱਲ ਹੀ ਨਹੀਂ ਇਹਦਾ। ਜਿਵੇਂ ਤੁਸੀਂ ਦੱਸ ਰਹੇ ਹੋ ਵੀ ਉਹ ਕਹਿ ਰਿਹਾ ਮੈਨੂੰ ਮੋਬਾਇਲ ਦੇ, ਮੋਬਾਇਲ ਦੇ ਦਿੱਤਾ, ਇਹਦਾ ਪਾਸਵਰਡ ਖੋਲ੍ਹ, ਪਾਸਵਰਡ ਖੋਲ੍ਹਤਾ, ਇਹ ਫੋਨ ਮਿਲਾ, ਫਲਾਣੇ ਨੂੰ ਫੋਨ ਮਿਲਾਤਾ।
ਹੂੰ।
ਅਤੇ ਉਹ ਚੀਜ਼ਾਂ ਅਗਰ ਜੇ ਅਸਲ ਦੇ ਵਿੱਚ ਇੱਦਾਂ ਕਰਕੇ ਭੇਜਣਾ ਤਾਂ ਫਿਰ ਜਿੰਨੇ ਮਰਜ਼ੀ ਮਾਰੀ ਜਾਓ ਬੰਦੇ, ਫਿਰ ਤਾਂ ਕੋਈ ਫਾਇਦਾ ਹੀ ਨਹੀਂ।
ਦੇਖੋ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਨਾ, ਪਹਿਲਾਂ ਤਾਕਤਾਂ ਸੀਗੀਆਂ ਅਬਦਾਲੀ ਦੀਆਂ, ਔਰੰਗਜ਼ੇਬ ਦੀਆਂ, ਵਜ਼ੀਰ ਖਾਂ ਦੀਆਂ, ਜ਼ਾਲਮਾਂ ਦੀਆਂ, ਵੀ ਉਹ ਸਰੀਰ ਦੇ ਨਾਲ ਮੁਕਾਬਲਾ ਕਰਦੇ ਸੀਗੇ, ਸਿਰ ਲਾਹੁੰਦੇ ਸੀ, ਕਰਦੇ ਸੀ, ਅਤੇ ਉਹ ਲਾਹ ਲਾਹ ਕੇ ਕਰ ਕਰਕੇ ਉਹ ਥੱਕ ਗਏ, ਆਪ ਹੀ ਮੁੱਕ ਗਏ ਉਹ।
ਮਾਸਟਰ ਮਾਈਂਡ ਤੱਕ ਪਹੁੰਚ ਨਹੀਂ ਸਕਦੇ।
ਅਤੇ ਸਿੱਖ ਤਾਂ ਮੁੱਕਦੇ ਨਹੀਂ, ਇਹ ਤਾਂ ਮਰ ਕੇ ਫਿਰ ਜਿਉਂਦੇ ਹੋ ਜਾਂਦੇ ਨੇ, ਇਹ ਖਤਮ ਹੀ ਨਹੀਂ ਕਰ ਸਕਦੇ।
ਬਿਲਕੁਲ। ਦੇਖੋ, ਸਾਡੇ ਹਰਿਮੰਦਰ ਸਾਹਿਬ ਨੂੰ 3 ਵਾਰੀ ਢਾਹ ਤਾ ਇਹਨਾਂ ਸਰਕਾਰਾਂ ਨੇ।
ਅਤੇ ਉਹੀ ਜਿਹੜੇ ਅਬਦਾਲੀ ਵਰਗੇ, ਇਹ ਔਰੰਗਜ਼ੇਬ ਵਰਗੇ, ਇਹਨਾਂ ਬਹਿਰੂਪੀਆਂ ਦੇ ਵਿੱਚ ਵਸੇ ਹੋਏ ਨੇ। ਅਤੇ ਇਹ ਹੁਣ ਕੀ ਕਰ ਰਹੇ ਨੇ ਯਤਨ ਵੀ ਗੁਰਬਾਣੀ ਨਾਲੋਂ ਤੋੜਨ ਦਾ ਕੋਸ਼ਿਸ਼ ਕਰ ਰਹੇ ਨੇ ਵੀ ਇਹਨਾਂ ਨੂੰ ਗੁਰਬਾਣੀ ਨਾਲ ਤੋੜਿਆ ਜਾਏ ਤਾਂ ਸਿੱਖੀ ਖਤਮ ਹੋਵੇ।
ਬਿਲਕੁਲ
ਅਤੇ ਮੈਂ ਇਹਨਾਂ ਨੂੰ ਖੁੱਲ੍ਹੇ ਤੌਰ 'ਤੇ ਚੇਤਾਵਨੀ ਦਾ, ਜੋ ਮਰਜ਼ੀ ਤੁਸੀਂ ਕਰ ਲਓ, ਅਤੇ ਸਿੱਖੀ ਜਿਹਨਾਂ ਦੇ ਅੰਦਰ ਵਸੀ ਹੈ ਨਾ, ਜੁਗੋ ਜੁਗ ਅਟੱਲ ਹੈ ਉਹ।
ਬਿਲਕੁਲ।
ਜੁਗਾਂ ਜੁਗਾਂ ਤੱਕ ਅਟੱਲ ਰਹਿਣੀ ਹੈ। ਅੰਦਰੋਂ ਸਤਿਕਾਰਯੋਗ ਨੇ, ਆਪਾਂ ਮਾੜਾ ਨਹੀਂ ਕਹਿੰਦੇ ਕਿਸੇ ਨੂੰ, ਆਪਣੇ ਧਰਮ 'ਚ ਰਹੋ ਪੱਕੇ, ਪਰ ਕਿਸੇ ਨੂੰ ਤੋੜੋ ਨਾ।
ਸਾਰਿਆਂ ਦੇ ਧਰਮ ਸਤਿਕਾਰਯੋਗ ਨੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਆਪਾਂ ਪ੍ਰਚਾਰ ਕਰਨ ਦਾ ਹੱਕ ਸਭ ਨੂੰ ਹੈ, ਸਾਰੇ ਆਪੋ ਆਪਣੇ ਤਰੀਕੇ ਨਾਲ ਕਰੇ।
ਪ੍ਰਚਾਰ ਕਰਨ, ਪਰ ਕਿਸੇ ਨੂੰ ਆ ਕੇ ਵੀ ਕਿਸੇ ਦੇ ਬੇਅਦਬੀਆਂ ਕਰਕੇ ਪ੍ਰਚਾਰ ਥੋੜ੍ਹਾ ਨਾ ਇੱਦਾਂ ਹੁੰਦਾ ਵੀ ਆਹ ਕਰਕੇ ਜੀ ਤੁਹਾਡਾ ਤਾਂ ਇੱਦਾਂ ਜੀ, ਅਸੀਂ ਇੱਦਾਂ ਜੀ।
ਬਿਲਕੁਲ ਬਿਲਕੁਲ। ਇਹ ਤਾਂ ਜਿਸ ਤਰ੍ਹਾਂ ਉਹ ਕਹਿ ਰਿਹਾ ਵੀ ਤੁਹਾਡੀ ਬਾਣੀ ਨੀਵੀਂ ਤੇ ਸਾਡੀ ਬਾਣੀ ਉੱਚੀ, ਇੱਥੋਂ ਤਾਂ ਇਹੀ ਸਿੱਧ ਹੁੰਦਾ ਨਾ ਵੀ ਇੱਦਾਂ ਦੀ ਸੋਚ ਵਾਲਾ ਹੀ ਬੰਦਾ ਕੋਈ ਹੈ ਜਿਹੜਾ ਕਰਵਾ ਰਿਹਾ।
ਉਹੀ ਹੈ ਨਾ, ਇੱਦਾਂ ਸੋਚ ਵਾਲਾ ਬੰਦਾ ਹੈਗਾ ਜਿਹੜਾ ਕਰਾ ਰਿਹਾ ਜੀ ਅਸੀਂ ਉੱਚੇ ਹਾਂ ਜੀ, ਤੁਸੀਂ ਇਹ ਜੀ। ਕਮਾਲ ਦੀ ਗੱਲਾਂ ਨੇ, ਤਾਂ ਬਹੁਤ ਹੀ ਨਿੰਦਣਯੋਗ ਹੈ ਜਿਹੜੀ ਇਸ ਤਰ੍ਹਾਂ ਦੀ ਜਿਹੜੇ ਆ ਰਹੇ ਨੇ, ਕਰ ਰਹੇ ਨੇ। ਅਤੇ ਇਹਨਾਂ ਤੋਂ ਥੋੜ੍ਹਾ ਬਚ ਕੇ ਰਹਿਣਾ ਚਾਹੀਦਾ।
ਸੋ ਚਲੋ
ਜਿਹੜੇ ਵੀ ਗੁਰੂ ਘਰਾਂ 'ਚ ਸੇਵਾ ਕਰਦੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਕਮੇਟੀਆਂ ਨੂੰ ਅਤੇ ਸੇਵਾਦਾਰਾਂ ਨੂੰ, ਜਿਹੜੇ ਗੁਰੂ ਘਰ 'ਚ ਸੇਵਾ ਕਰਦੇ ਨੇ, ਆਪਣਾ ਇੱਕ ਫਰਜ਼ ਸਮਝ ਕੇ ਵੀ ਚਾਹੇ ਤੁਹਾਨੂੰ ਕਮੇਟੀ ਉਸ ਚੀਜ਼ ਨੂੰ ਕਹਿੰਦੀ ਹੈ, ਨਹੀਂ ਕਹਿੰਦੀ, ਪਰ ਤੁਸੀਂ ਜਿਹੜੇ ਇੱਥੇ ਸੇਵਾਦਾਰ ਨੇ ਆਪਣੀ ਸੇਵਾ ਸਮਝ ਕੇ, ਇੱਕ ਫਰਜ਼ ਸਮਝ ਕੇ ਉੱਥੇ 24 ਘੰਟੇ ਤੈਨਾਤ ਰਹੋ ਜਾਂ ਆਪਣੇ ਅੰਡਰ 'ਚ ਰੱਖੋ ਜਾਂ ਲੋਕ ਲਗਾ ਕੇ ਰੱਖੋ, ਜਿਵੇਂ ਵੀ ਰਹੋ, ਵੀ ਪੂਰੇ ਚੁਕੰਨੇ ਹੋ ਕੇ ਰਹੋ ਕਿ ਤਾਂ ਕਿ ਤੁਹਾਡੀ ਮੌਜੂਦਗੀ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਊਚ ਨੀਚ ਨਾ ਹੋ ਸਕੇ।
ਬਾਕੀ
ਕੱਲ੍ਹ ਨੂੰ ਕਿਤੇ ਤੁਹਾਨੂੰ ਜਵਾਬ ਦੇਣਾ ਔਖਾ ਹੋ ਜਾਵੇ ਵੀ ਅਸੀਂ ਇੱਥੇ ਗਏ ਸੀ, ਇਸ ਤਰ੍ਹਾਂ ਉਸ ਤਰ੍ਹਾਂ ਜੋ ਵੀ ਗੱਲ ਹੈ, ਕਿਉਂਕਿ ਇਹ ਸਾਰਿਆਂ ਨੂੰ ਹੁਣ ਰਲ ਕੇ ਹੀ ਚੱਲਣਾ ਪੈਣਾ। ਇਹਦੇ ਵਿੱਚ ਇਕੱਲੇ ਨਾ ਤਾਂ ਕਮੇਟੀਆਂ ਦਾ ਕੋਈ ਹੱਥ ਹੈ ਕਰ ਸਕਦੀਆਂ ਇਕੱਲੀਆਂ, ਅਤੇ ਨਾ ਹੀ ਅਸੀਂ ਇਕੱਲੇ ਕੁਛ ਆਪਾਂ ਕਰ ਸਕਦੇ ਹਾਂ। ਸਭ ਨੂੰ, ਹਰ ਇੱਕ ਸਿੱਖ ਨੂੰ, ਗੁਰਸਿੱਖ ਨੂੰ ਵੀ, ਜਿਹੜਾ ਵੀ ਗੁਰੂ ਘਰ ਦੀ ਸੇਵਾ ਕਰਦਾ, ਗੁਰੂ ਸਾਹਿਬ ਦੀ ਸੇਵਾ ਕਰਦਾ, ਉਸਨੂੰ ਹਰ ਟਾਈਮ ਚੁਕੰਨੇ ਹੋ ਕੇ ਰਹਿਣਾ ਪਏਗਾ, ਜੋ ਅੱਜ ਕੱਲ੍ਹ ਦੇ ਸਮੇਂ ਦੇ ਹਾਲਾਤ ਚੱਲ ਰਹੇ ਨੇ, ਕਿਉਂਕਿ ਐਸੀ ਘਟਨਾ ਕਿਸੇ ਵੀ ਗੁਰਦੁਆਰੇ ਕਿਸੇ ਸਮੇਂ ਕਦੇ ਵੀ ਹੋ ਸਕਦੀ ਹੈ।
ਸੋ ਬਾਕੀ ਇੱਕ ਦੋ ਗੁਰੂ ਘਰਾਂ 'ਚ ਮੈਂ ਦੇਖਿਆ, ਬਹੁਤ ਸੋਹਣਾ ਲੱਗਿਆ ਮੈਨੂੰ। ਅੱਜ ਵੀ ਜਿੱਥੇ ਆਪਾਂ ਕੀਰਤਨ ਕਰਕੇ ਆਏ ਹਾਂ, ਉੱਥੇ ਵੀ ਗੁਰਦੁਆਰਾ ਸਾਹਿਬ ਦੀ ਪਾਲਕੀ ਅਤੇ ਚਾਰੋਂ ਪਾਸੇ ਸ਼ੀਸ਼ਿਆਂ ਦੇ ਨਾਲ ਉਸ ਨੂੰ ਕਵਰ ਕੀਤਾ ਹੋਇਆ, ਔਰ ਪਿੱਛੇ ਲੋਕ ਦਾ ਵੀ ਸਿਸਟਮ ਹੈ ਵੀ ਗ੍ਰੰਥੀ ਸਿੰਘ ਅੰਦਰ ਬੈਠ ਕੇ ਪਾਠ ਕਰੇ, ਚਾਰੋਂ ਪਾਸੇ ਸ਼ੀਸ਼ੇ ਲੱਗੇ ਹੋਏ ਨੇ।
ਹੂੰ
ਬਾਹਰੋਂ ਦਰਸ਼ਨ ਮੇਲੇ ਵੀ ਵਧੀਆ ਗੁਰੂ ਸਾਹਿਬ ਜੀ ਦੇ ਹੋ ਜਾਂਦੇ ਨੇ ਅਤੇ ਸੇਫਟੀ ਵੀ ਪੂਰੀ ਰਹਿੰਦੀ ਹੈ। ਅਤੇ ਮੈਂ ਚਾਹੁੰਦਾ ਵੀ ਹਰ ਇੱਕ ਗੁਰੂ ਘਰ ਦੇ ਵਿੱਚ ਇਸੇ ਤਰੀਕੇ ਦੇ ਨਾਲ ਸ਼ੀਸ਼ਿਆਂ ਦੇ ਨਾਲ ਚਾਰੋਂ ਪਾਸੇ ਲੋਕ ਹੋਣਾ ਚਾਹੀਦਾ। ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਜਿੱਥੇ ਸੱਚਖੰਡ ਮਹਾਰਾਜ ਦੇ ਸਰੂਪ ਬਿਰਾਜਮਾਨ ਨੇ, ਉੱਥੇ ਵੀ ਪੂਰੀ ਤਰ੍ਹਾਂ ਲੋਕ ਹੋਵੇ ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਜਿਹੜੀ ਉਹ ਨਾ ਵਾਪਰ ਸਕੇ, ਅਤੇ ਐਸੀ ਮਨਸ਼ਾ ਲੈ ਕੇ ਜਿਹੜੇ ਵੀ ਕੋਈ ਕਰਿੰਦੇ ਆਉਂਦੇ ਨੇ ਇਹੋ ਜਿਹੀ ਭਾਵਨਾ ਦੇ ਨਾਲ, ਉਹ ਗੁਰੂ ਸਾਹਿਬ ਤੱਕ ਨਾ ਪਹੁੰਚ ਸਕਣ।
ਹੂੰ
ਸੋ ਇੱਦਾਂ ਦੇ ਪ੍ਰਬੰਧ ਸਾਨੂੰ ਸਾਰਿਆਂ ਨੂੰ ਕਰਕੇ ਰੱਖਣੇ ਬਹੁਤ ਜ਼ਰੂਰੀ ਨੇ, ਨਾ ਕਿ ਬਾਅਦ ਦੇ ਵਿੱਚ ਕੈਮਰਿਆਂ ਦੇ ਵਿੱਚ ਵੀਡੀਓ ਦੇਖਦੇ ਰਹੋ, ਫਿਰ ਮੁੜ ਕੇ ਮੁੜ ਕੇ ਕੁਛ ਨਹੀਂ ਹੱਥ ਆਉਂਦਾ। ਆਪਣਾ ਪ੍ਰਬੰਧ ਹੀ ਉਸ ਹਿਸਾਬ ਦਾ ਆਪਾਂ ਰੱਖੀਏ ਤਾਂ ਕਿ ਵਧੀਆ ਤਰੀਕੇ ਦੇ ਨਾਲ ਹੈ ਜਿਹੜਾ ਉਹ ਸਹੀ ਰਵੇ ਅਤੇ ਕੋਈ ਇਹੋ ਜਿਹੀ ਘਟਨਾ ਕਰ ਹੀ ਨਾ ਸਕੇ।
ਬਿਲਕੁਲ ਜੀ, ਬਿਲਕੁਲ।
ਸੋ ਕੱਲ੍ਹ ਦੀ ਘਟਨਾ ਨੂੰ ਲੈ ਕੇ ਬਹੁਤ ਮਨ ਦੇ ਵਿੱਚ ਚਿੰਤਾ ਫਿਕਰ ਤਾਂ ਹੈ ਹੀ ਹੈ। ਚਲੋ ਆਪਣੇ ਭਰਾ ਹੀ ਨੇ, ਸਿੰਘ ਨੇ, ਜਿਨ੍ਹਾਂ ਨੇ ਵੀ ਕੀਤਾ। ਹੁਣ ਉਹਨਾਂ ਦੇ ਨਾਲ ਕੌਮ ਕਿਵੇਂ ਖੜ੍ਹੇਗੀ, ਕਿਵੇਂ ਨਹੀਂ, ਇਹ ਬਾਅਦ 'ਚ ਦੇਖਣ ਨੂੰ ਹੁਣ ਬਾਅਦ ਦੇ ਵਿੱਚ ਖਬਰਾਂ ਸਾਹਮਣੇ ਜਿਹੜੀਆਂ ਵੀ ਆਉਣਗੀਆਂ, ਜੋ ਵੀ ਗੱਲਬਾਤ ਹੋਏਗੀ। ਪਰ ਫਿਲਹਾਲ ਤਾਂ ਇਹੀ ਸਮਝ ਆਉਂਦਾ ਕਿ ਉਹਨਾਂ ਨੇ ਭਾਵਨਾ ਦੇ ਵਿੱਚ ਵਹਿ ਕੇ ਇੱਕ ਗੁਰੂ ਦੀ ਬੇਅਦਬੀ ਨੂੰ ਨਾ ਸਹਾਰਦੇ ਹੋਏ ਇਹ ਕਦਮ ਚੁੱਕਿਆ, ਉਸ ਦਾ ਕਤਲ ਕਰ ਦਿੱਤਾ, ਉਹਨੂੰ ਸੋਧਾ ਲਾ ਤਾ। ਅਤੇ ਬਾਕੀ ਦੁਨੀਆ ਦੇ ਲੋਕ ਸਮਝਣ ਭਾਈ, ਇਸ ਤਰੀਕੇ ਦੇ ਨਾਲ ਸਿੱਖੀ ਨਾਲੋਂ ਕਿਸੇ ਨੂੰ ਨਹੀਂ ਤੋੜਿਆ ਜਾ ਸਕਦਾ। ਦੁਨੀਆ ਥੱਕ ਚੁੱਕੀ ਹੈ ਕੰਮ ਕਰ ਕਰਕੇ, ਬਾਜ ਆ ਜਾਓ, ਅਜੇ ਵੀ ਸਮਾਂ, ਬਾਜ ਆ ਜਾਓ। ਸੋ ਅੱਜ ਦੀ ਵਿਚਾਰ ਇੱਥੇ ਹੀ ਆਪਾਂ ਸਮਾਪਤ ਕਰਦੇ ਹਾਂ ਜੀ। ਸੰਗਤ ਜੀ, ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸਾਂਝੇ ਕਰਿਓ ਕਮੈਂਟਾਂ ਦੇ ਰਾਹੀਂ। ਜੁੜੇ ਰਹੋ Khalsa Prachar Mission YouTube channel ਦੇ ਨਾਲ, Subscribe ਜ਼ਰੂਰ ਕਰ ਲਿਓ ਤਾਂ ਕਿ ਹੋਰ ਵੀ ਵਿਚਾਰਾਂ ਆਪ ਜੀ ਨਾਲ ਸਾਂਝੇ ਕਰਦੇ ਰਹੀਏ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।